Rajpura ਨੇੜਲੇ ਪਿੰਡ ਨਲਾਸ ਦੇ ਸ਼ਾਨਾਲੇਸ਼ਵਰ ਮੰਦਰ ਵਿੱਚ ਸਾਵਣ ਦਾ ਪਹਿਲਾ ਸੋਮਵਾਰ ਹੋਣ ਕਾਰਨ ਸ਼ਰਧਾਲੂਆਂ ਦੀਆਂ ਬਹੁਤ ਜ਼ਿਆਦਾ ਰੌਣਕਾਂ ਦੇਖਣ ਨੂੰ ਮਿਲੀਆਂ ਹਨ। ਇਸ ਮੰਦਰ ਵਿੱਚ ਪੰਜਾਬ ਸਮੇਤ ਹੋਰਨਾਂ ਸੂਬਿਆਂ ਤੋਂ ਵੀ ਵੱਡੀ ਗਿਣਤੀ ਵਿੱਚ ਸ਼ਰਧਾਲੂ ਮੱਥਾ ਟੇਕਣ ਲਈ ਆਉਂਦੇ ਹਨ। ਅੱਜ ਸਵੇਰੇ ਸ਼ਰਧਾਲੂ ਵਰ੍ਹਦੇ ਮੀਂਹ ਵਿੱਚ ਮੱਥਾ ਟੇਕਣ ਲਈ ਆਉਂਦੇ ਰਹੇ।
ਇਹ ਸਾਉਣ ਦਾ ਮਹੀਨਾ ਹੁੰਦਾ, ਇਹ ਸ਼ਿਵ ਜੀ ਨੂੰ ਬਹੁਤ ਪਿਆਰਾ ਹੁੰਦਾ। ਇਸ ਇਸ ਮਹੀਨੇ ਵਰਤ ਰੱਖੇ ਜਾਂਦੇ ਆ। ਜੋ ਵੀ ਵਰਤ ਰੱਖਦਾ, ਉਹਦੀ ਭੋਲੇਨਾਥ ਮਨੋਕਾਮਨਾ ਪੂਰੀ ਕਰਦਾ। ਨਾਲੇ ਜਿਹੜਾ ਵੀ ਆਂਦਾ ਉਰੇ ਜਲ ਚੜਾਉਂਦਾ, ਭੋਲੇਨਾਥ ਕੀ ਪੂਰੀ ਮਨੋਕਾਮਨਾ ਪੂਰੀ ਕਰਦਾ। ਕਹਿੰਦੇ ਆ, ਇੱਕ ਲੋਟਾ ਜਲ ਸਾਰੀ ਸਮੱਸਿਆ ਦਾ ਹੱਲ। ਇਸ ਕਰਕੇ ਦੇਖੋ ਕਿੰਨੇ ਸ਼ਰਧਾਲੂ ਆ ਰਹੇ ਆ। ਸਭ ਸ਼ਰਧਾ ਭਾਵ ਨਾਲ ਆਓ, ਮੱਥਾ ਟੇਕੋ, ਭੋਲੇਨਾਥ ਤੇ ਕੁਝ ਪਾਓ, ਜਾਂ ਸ਼ਿਵ ਕੈਲਾਸ਼ ਮੇਂ ਜਾਂ ਸ਼ਿਵ ਨਲਾਸ ਮੇਂ।
ਪੰਡਤ ਜੀ, ਕਿੰਨੇ ਕੁ ਸੰਗਤ ਤਕਰੀਬਨ ਮੱਥਾ ਟੇਕਣ ਅੱਜ ਆਈ ਹੋਣੀ ਜੀ?
ਆ ਤਾਂ ਲੱਖਾਂ ਜਾ ਰਹੀ ਹੈ, ਦੇਖੋ ਲਾਈਨ ਲੱਗੀ ਹੋਈ ਆ ਬਾਹਰ, ਲੱਖਾਂ ਜਾ ਰਹੀ ਹੈ। ਬਾਹਰੋਂ ਵੀ ਆ ਰਹੇ ਆ ਬੰਦੇ, ਦਿੱਲੀ ਤੱਕ ਦੇ ਬੰਦੇ ਮੈਂ ਦੇਖੇ ਆ, ਬੰਬੇ ਦੇ ਜਿਹੜੇ ਉਰੇ ਮੱਥਾ ਟੇਕ ਕੇ ਗਏ ਆ।
ਅੱਛਾ ਜੀ।
ਕੇਦਾਰਨਾਥ ਦੇ ਵੀ ਬੰਦੇ ਉਰੇ ਆ ਕੇ ਮੱਥਾ ਟੇਕ ਕੇ ਗਏ ਆ।
ਅੱਛਾ ਅੱਛਾ ਜੀ।
ਹਾਂਜੀ।
ਕੀ ਇਹਨਾਂ ਦਾ ਇਤਿਹਾਸ ਕੀ ਹੈ ਜੀ ਇਸ ਇੱਥੇ ਦੇ ਮੰਦਿਰ ਦਾ?
ਇਹ ਕਹਿੰਦੇ ਸਾਢੇ ਚਾਰ ਸੌ ਸਾਲ ਪੁਰਾਣਾ ਮੰਦਿਰ ਹੈ। ਕਹਿੰਦੇ ਉਰੇ ਜੰਗਲ ਹੁੰਦਾ ਸੀ ਇੱਕ, ਜੰਗਲ ਕਰਕੇ ਜਿਹੜੇ ਗਵਾਲੇ ਤੇ ਗਊਆਂ ਚਰਾਉਂਦੇ ਤੇ, ਇੱਕ ਉਹਨਾਂ ਕਾਮਨੀ ਗਊ ਪੂਰੇ ਦੁੱਧ ਛੋੜਦੇ ਤੇ ਜਗ੍ਹਾ ਦੀ ਝਾੜੀ। ਜਾਂ ਉਹਨੇ ਦੇਖਿਆ ਵੀ ਮੇਰੀ ਗਊ ਉਰੇ ਦੁੱਧ ਕਿਉਂ ਛੱਡਦੀ ਹੈ। ਉਹਨੇ ਸੋਚਿਆ, ਉਹਨੇ ਫਿਰ ਸਾਰੇ ਬੁਲਾ ਕੇ ਗਵਾਲੇ ਪੱਟਿਆ ਦਾ ਉੱਥੋਂ ਇੱਕ ਸ਼ਿਵਲਿੰਗ ਬਾਹਰ ਨਿਕਲਿਆ। ਜਦ ਪਤਾ ਲੱਗਿਆ ਵੀ ਉਰੇ ਸ਼ਿਵਲਿੰਗ ਹੈ, ਉਹ ਡਰਦੇ ਮਾਰੇ ਸਭ ਭੱਜ ਗਏ। ਫਿਰ ਰਾਤ ਉਸ ਟਾਈਮ ਰਾਜਾ ਹੁੰਦਾ ਸੀ ਕੋਈ ਵੀ ਪਟਿਆਲੇ ਦਾ, ਉਹਨੂੰ ਕਾਸਮਾ ਨੇ ਵੀ ਮੇਰਾ ਮੰਦਿਰ ਬਣਾ। ਕਹਿੰਦਾ ਕਿੱਥੇ ਬਣਾਵਾਂ, ਮੈਨੂੰ ਪਤਾ ਨਹੀਂ। ਕਹਿੰਦਾ ਹਾਥੀ ਛੱਡ ਦੇ, ਜਿੱਥੇ ਰੁਕ ਗਿਆ ਉੱਥੇ ਬਣਾ ਦੇ। ਫਿਰ ਹਾਥੀ ਉਹਨੇ ਛੱਡਿਆ ਸੀ, ਉਰੇ ਆ ਕੇ ਰੁਕ ਗਿਆ ਸੀ। ਫਿਰ ਜਦ ਤੋਂ ਉਰੇ ਮੰਦਿਰ ਬਣਾਇਆ, ਜਦ ਤੋਂ ਸ਼ਾਨਲੇਸ਼ਵਰ ਮਹਾਦੇਵ ਕਹਿੰਦੇ ਆ। ਜਦ ਤੋਂ ਕਹਿੰਦੇ ਭੇਲੀ ਚੜ੍ਹਦੀ ਆ ਉਰੇ ਗੁੜ ਦੀ, ਮਨੋਕਾਮਨਾ ਪੂਰੀ ਹੁੰਦੀ ਹੈ। ਜਿਸ ਜਿਸ ਕੀ ਜੋ ਵੀ ਹੈ, ਜਿਹਦੀ ਮਨੋਕਾਮਨਾ ਹੁੰਦੀ ਹੈ, ਉਹ ਲੰਗਰ ਵੀ ਲਾਉਂਦੇ ਆ ਉਰੇ। ਸਾਲ ਬਾਅਦ ਉਹ ਵੀ ਹੁੰਦਾ ਜੀ, ਮ- ਮਹਾਰੁਦਰ ਜੱਗ ਵੀ ਹੁੰਦੇ ਆ ਸਾਲ ਚ।
ਕਹਿਣ ਤੋਂ ਭਾਵ ਇਹ ਹੈ ਕਿ ਇੱਥੇ ਸ਼ਿਵਲਿੰਗ ਆਪਣੇ ਆਪ ਪ੍ਰਗਟ ਹੋਏ?
ਹਾਂਜੀ, ਇਹ ਸੋਹਣ ਲਿੰਗ ਹੈ।
ਤੇ ਇੱਥੇ ਜਿਹੜੀ ਭੇਲੀ ਚੜਾਉਂਦੇ, ਇਹਦਾ ਕੀ ਮਹੱਤਵ ਹੈ ਜੀ?
ਭੇਲੀ ਇਹ ਹੈ, ਜੇ ਬੰਦੇ ਕਿਸੇ ਦੀ ਮਨੋਕਾਮਨਾ ਪੂ- ਪੂਰੀ ਹੁੰਦੀ ਹੈ ਉਹ ਚਲਾ ਜਾਂ ਜੇ ਕਿਸੇ ਨੇ ਮਨੋਕਾਮਨਾ ਵੀ ਪੂਰੀ ਕਰਾਉਣੀ ਹੁੰਦੀ ਹੈ, ਇਹ ਉਰੇ ਦਾ ਉਹ ਹੈ ਭੋਲੇਨਾਥ ਦਾ ਸਿਸਟਮ ਬਣਿਆ ਵੀ ਜਿਸ ਤਰ੍ਹਾਂ ਵੀ ਭੋਲੇਨਾਥ ਬਾਬਾ ਚੜਾਵਾਂਗੇ ਭੇਲੀ, ਮਹਾਰਾਜ ਮੇਰਾ ਕੰਮ ਕਰ ਦੋ, ਫਿਰ ਭੋਲੇਨਾਥ ਬਾਬਾ ਭੇਲੀ ਉਹ ਚੜਾ ਦਿੰਦੇ ਆ ਉਹਨਾਂ। ਉਹ ਸ਼ੰਕਰ ਭਗਵਾਨ ਕੀ ਜੈ।
ਕੀ ਹੈ ਜੀ?
ਬਾਬਾ ਬਰਫਾਨੀ ਬਣਾਉਣ ਆਏ ਸੀਗੇ ਜੀ।
ਇਹ ਬਾਬਾ ਬਰਫਾਨੀ ਜਿਹੜਾ ਬ- ਬਣਾਇਆ ਬਾਬਾ ਜੀ ਅੱਜ, ਪਹਿਲਾਂ ਵੀ ਕਦੇ ਬਣਾਇਆ ਕਿ ਅੱਜ ਪਹਿਲੀ ਵਾਰੀ?
ਹਾਂਜੀ ਹਾਂਜੀ। ਨਹੀਂ ਨਹੀਂ, ਬਹੁਤ ਵਾਰ ਬਣਾਇਆ ਜੀ।
ਹੋ- ਹੋਰ ਮੰਦਰਾਂ 'ਚ ਵੀ ਕਿਤੇ ਬਣਾਇਆ ਜੀ?
ਹਾਂ ਜੀ ਹਾਂ, ਬਹੁਤ ਦੂਰ ਦੂਰ ਜਾ ਕੇ ਬਣਾਇਆ ਜੀ।
ਅੱਛਾ ਜੀ। ਤੇ ਇੱਥੇ ਜਿਹੜੀ ਜਿਹੜੀ ਸੰਗਤ ਆਈ ਹੈ ਜੀ, ਤੁਹਾਡੇ ਕਿੰਨੀ ਕੁ ਸੰਗਤ ਇੱਥੇ ਮੱਥਾ ਟੇਕਣ ਆਈ ਹੋਣੀ?
ਲੱਖਾਂ ਦੀ ਗਿਣਤੀ 'ਚ ਆ ਜਾਂਦੀ ਹੈ ਜੀ।
ਇੱਥੇ ਮੱਥਾ ਟੇਕਣ ਲੱਖਾਂ ਦੇ ਗਿਣਤੀ 'ਚ ਆਈ ਹੈ। ਤੇ ਤੁਸੀਂ ਕਿੰਨੇ ਵਾਰੀ ਆ ਰਹੇ ਹੋ ਇੱਥੇ?
ਹਾਂਜੀ ਹਾਂਜੀ। ਮੈਂ ਕਾਫੀ ਵਾਰ ਆ ਚੁੱਕਿਆ ਜੀ।
ਪਹਿਲਾਂ ਵੀ ਕਈ ਵਾਰੀ?
ਪਿਛਲੇ ਸਾਲ ਵੀ ਬਣਾ ਗਿਆ ਜੀ ਸੋਮਵਾਰ ਨੂੰ।
ਅੱਛਾ ਜੀ।
ਹਰ ਸੋਮਵਾਰ ਸੋਮਵਾਰ ਹੁੰਦੇ।
ਜਿਹੜੇ ਜਿਹੜੇ ਹੁਣ ਅੱਜ ਸੋਮਵਾਰ ਸ਼ੁਰੂ ਹੋਏ ਆ, ਸਾਵਣ ਦੇ ਸੋਮਵਾਰ, ਇਹਦੀ ਕੋਈ ਖਾਸ ਮਹੱਤਤਾ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਇੱਥੇ ਆਮ ਦਿਨਾਂ ਨਾਲੋਂ ਜ਼ਿਆਦਾ ਲੋਕ ਮੱਥਾ ਟੇਕਣ ਆਏ ਆ।
ਹਾਂਜੀ ਹਾਂ।
ਕੀ ਕਹਿਣਾ ਚਾਹ ਰਹੇ ਹੋ ਜੀ ਮੰਦਰ ਬਾਰੇ?
ਬਹੁਤ ਵਧੀਆ ਜੀ, ਅਰੇਂਜਮੈਂਟ ਬਹੁਤ ਵਧੀਆ, ਸਭ ਵਧੀਆ ਜੀ ਇਸ ਸਿਸਟਮ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।